PardesTimes ਵੱਲੋਂ ਤੁਹਾਨੂੰ ਜੀ ਆਇਆਂ ਨੂੰ। ਅਸੀਂ ਆਲੇ ਦੁਆਲੇ ਸਾਰੇ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਕੋਈ ਵੀ ਸਟੇਟ ਹੈਗੀ, ਚਾਹੇ ਕੈਲੀਫੋਰਨੀਆ, ਚਾਹੇ ਦੂਸਰੀਆਂ ਸਟੇਟਾਂ, ਅਮ ਸ਼ਿਕਾਗੋ ਵੱਲ ਹੈ, ਨਿਊਯਾਰਕ ਹੈ ਜਾਂ ਮਤਲਬ ਅਮ ਨਿਵਾਡਾ ਹੈ, ਨਾਲ ਉਹਦੇ ਅਰੀਜ਼ੋਨਾ ਹੈ, ਉਹਦੇ ਨਾਲ ਪਰੇ ਅਮ ਮੈਕਸੀਕੋ, ਨਿਊ ਮੈਕਸੀਕੋ ਹੈ, ਉਸ ਦੇ ਨਾਲ ਪਰੇ ਅਮ, ਅ, ਡਾਲਸ, ਹਿਊਸਟਨ, ਉਹ ਸਿਟੀ ਨੇ ਵੱਡੇ ਵੱਡੇ ਟੈਕਸਸ ਦੇ ਵਿੱਚ, ਜਾਂ ਇੱਧਰ ਕੈਲੀਫੋਰਨੀਆ 'ਚ ਤੱਟ ਦੇ ਨਾਲ ਨਾਲ ਦੂਸਰੀਆਂ ਸਟੇਟਾਂ ਨੇ, ਬਹੁਤ ਲੋਕ ਜਿਹੜੇ ਬਾਹਰਲੇ ਦੇਸ਼ਾਂ ਦੇ ਆਏ, ਜਿਹ 'ਚ ਚਾਈਨੀਜ਼ ਬਹੁਤ ਜ਼ਿਆਦਾ ਨੇ, ਮੈਕਸੀਕਨ ਬਹੁਤ ਜ਼ਿਆਦਾ ਨੇ, ਭਾਰਤੀ ਤੇ ਬਹੁਤ ਥੋੜ੍ਹੇ ਨੇ ਉਹਦੇ 'ਚ। ਮਤਲਬ ਅਗਰ ਉਹ ਲੱਖਾਂ 'ਚ ਨੇ ਤੇ ਭਾਰਤੀ ਤਾਂ ਸ਼ਾਇਦ ਹਜ਼ਾਰਾਂ 'ਚ ਹੋਣਗੇ। ਪਰ ਅ, ਕਿਉਂਕਿ ਪਿਛਲੇ ਸਾਲ ਨਵੰਬਰ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਜੇ ਟਰੰਪ ਦੁਬਾਰਾ ਚੋਣਾਂ ਜਿੱਤ ਗਏ ਚਾਰ ਸਾਲ ਦੇ ਵਕਫੇ ਤੋਂ ਬਾਅਦ, ਉਹਨਾਂ ਦਾ ਇਹੀ ਨਾਅਰਾ ਸੀ ਕਿ we will make America great again. ਉਹ ਇਸ ਤਰ੍ਹਾਂ ਕਿ ਉਹਨਾਂ ਨੇ ਇੱਕ ਤੇ ਨਾਅਰਾ ਇਹ ਦੇ ਦਿੱਤਾ ਕਿ ਅਮਰੀਕਾ ਨੂੰ ਅਸੀਂ ਚੰਗੇਰਾ ਬਣਾਉਣਾ, ਦੁਬਾਰਾ ਇੱਕ ਨੰਬਰ ਬਣਾਉਣਾ। ਦੂਸਰੀ ਗੱਲ ਉਹਨਾਂ ਨੇ ਕਹਿ ਦਿੱਤੀ ਕਿ ਮੈਂ ਜਿਹੜੀ ਇਮੀਗ੍ਰੇਸ਼ਨ ਦੀ ਪਾਲਿਸੀ ਹੈ, ਜਿਹਦੇ 'ਚ ਇਲੀਗਲਸ ਬਹੁਤ ਇਸ ਦੇਸ਼ 'ਚ ਆ ਰਹੇ ਆ, ਵਨ ਪੁਆਇੰਟ ਮਤਲਬ ਇੱਕ ਕਰੋੜ ਤੇਰਾਂ ਲੱਖ ਲੋਕ ਕਹਿੰਦਾ ਵੀ ਜਿਹੜੇ ਇਲੀਗਲ ਨੇ ਮੈਨੂੰ ਉਹ ਚਾਹੀਦੇ ਨਹੀਂ, ਮੈਂ ਉਹ ਕੱਢ ਦੇਣੇ ਆ। ਉਸ ਵੇਲੇ ਲੋਕਾਂ ਨੇ ਗੱਲ ਨੂੰ ਹਾਸੋਹੀਣੀ ਦੇ ਤੌਰ ਤੇ ਲੈ ਲਿਆ। ਅਮ ਤਕਰੀਬਨ ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕਾਂ ਨੂੰ ਇਹ ਲੱਗਦਾ ਸੀ ਕਿ ਪ੍ਰੈਜ਼ੀਡੈਂਟ ਟਰੰਪ ਜਿੱਤ ਨਹੀਂ ਸਕਦੇ, ਚੋਣਾਂ 'ਚ ਐਤਕੀ ਅਮ ਉਹਨਾਂ ਦੀ ਜਿੱਤ ਨਹੀਂ ਹੋਏਗੀ। ਪਰ ਅ, ਲੋਕਾਂ ਨੇ ਜਿਹੜਾ ਫਤਵਾ ਦੇਣਾ ਸੀ, ਲੋਕਾਂ ਨੇ ਵੋਟਾਂ ਪਾਉਣੀਆਂ ਸੀ, ਉਦੋਂ ਪਤਾ ਲੱਗਣਾ ਸੀ। ਲੋਕ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ ਦੂਸਰੇ ਦੇਸ਼ਾਂ ਤੋਂ, ਅਮ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਆ। ਆਖਰ ਦੇਸ਼ ਹੈ, ਕੁਝ ਤਾਂ ਬੁਰਾ ਚੰਗਾ ਸੋਚਦੇ ਹੀ ਹੋਣਗੇ ਦੇਸ਼ਾਂ ਦੀਆਂ ਜਿਹੜੀਆਂ ਸਰਕਾਰਾਂ ਨੇ। ਅਗਰ ਪਹਿਲੀ ਸਰਕਾਰ ਨੇ ਨਹੀਂ ਸੋਚਿਆ ਤੇ ਦੂਸਰੀ ਸਰਕਾਰ ਜਿੱਤਣ ਲਈ ਕੁਝ ਨਾ ਕੁਝ ਐਸਾ ਵਾਅਦਾ ਦੇ ਦਿੰਦੀ ਆ ਜਾਂ ਐਸਾ ਨਾਅਰਾ ਮਾਰ ਦਿੰਦੇ ਜਿਹਦੇ ਨਾਲ ਲੋਕ ਉਹਨਾਂ ਵੱਲ ਹੋ ਜਾਂਦੇ ਆ। ਹਿੰਦੁਸਤਾਨ 'ਚ ਥੋੜ੍ਹਾ ਜਿਹਾ ਇਹਦੇ ਤੋਂ ਉਲਟ ਹੈ। ਹਿੰਦੁਸਤਾਨ ਦੇ ਵਿੱਚ ਉਹ ਗੱਲਾਂ ਕਹਿੰਦੇ ਨੇ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਜਦੋਂ ਫਿਰ ਇਲੈਕਸ਼ਨ ਤੋਂ ਬਾਅਦ ਅਗਰ ਉਹ ਪਾਰਟੀ ਜਿੱਤ ਜਾਂਦੀ ਆ ਤੇ ਉਹ ਕੰਮਾਂ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ ਤੇ ਕੰਮ ਹੋਰ ਹੋਣ ਲੱਗ ਜਾਂਦੇ ਆ, ਜਿਹੜੇ ਹੋਣੇ ਹੁੰਦੇ ਉਹ ਹੁੰਦੇ ਨਹੀਂ। ਪਰ ਇੱਥੇ ਇਹਨਾਂ ਸ- ਅਹ ਗੋਰਿਆਂ ਦੇ ਦੇਸ਼ਾਂ ਵਿੱਚ ਇਹ ਇੱਕ ਚੀਜ਼ ਬੜੀ ਚੰਗੀ ਹੈ ਕਿ ਜਿਹੜੀ ਉਹ ਕਹਿੰਦੇ ਨੇ ਉਹ ਕਰਨੀ ਸ਼ੁਰੂ ਕਰ ਦਿੰਦੇ ਆ।
ਡੋਨਲਡ ਪ੍ਰੈਜ਼ੀਡੈਂਟ ਸਾਹਿਬ ਨੇ ਇਹ ਕਹਿ ਦਿੱਤਾ ਕਿ ਮੈਂ ਜਿੰਨੇ ਇਮੀਗ੍ਰੇਸ਼ਨ ਦੇ ਸੰਬੰਧਿਤ ਕੇਸ ਨੇ ਉਹਨਾਂ ਨੂੰ ਜਲਦੀ ਖਤਮ ਕਰਾਂਗੇ, ਜਿਹੜੇ ਪੱਕੇ ਨਹੀਂ ਹੋਏ ਉਹਨਾਂ ਨੂੰ ਅਸੀਂ ਇੱਥੋਂ ਕਿਸੇ ਤਰ੍ਹਾਂ ਵੀ ਫਾਰਗ ਕਰਕੇ ਭੇਜਣ ਦੀ ਕੋਸ਼ਿਸ਼ ਕਰਾਂਗੇ, ਤੇ ਜਿਹੜੇ ਕੱਚੇ ਹੀ ਆ ਬਿਲਕੁਲ, ਉਹਨਾਂ ਨੇ ਕਰਾਏ ਕੁਝ ਨਹੀਂ, ਜਿਹਦੇ 'ਚ ਕੋਈ ਤਕਰੀਬਨ ਚੌਂਹਠ ਪੈਂਹਠ ਹਜ਼ਾਰ ਲੋਕ ਨੇ ਜਿਹੜੇ ਕ੍ਰਿਮੀਨਲ ਨੇ, ਦੂਸਰੇ ਦੇਸ਼ਾਂ ਤੋਂ ਆਏ ਜਾਂ ਕਿਸ ਤਰ੍ਹਾਂ। ਇਹਦਾ ਮਤਲਬ ਇਹਨਾਂ ਇੱਥੇ ਆ ਕੇ ਲੋਕਾਂ ਨੇ ਕੋਈ ਨਾ ਕੋਈ ਕ੍ਰਾਈਮ ਕਰ ਦਿੱਤਾ, ਛੋਟਾ ਮੋਟਾ ਕਰਤਾ, ਵੱਡਾ ਕਰਤਾ, ਜਿਹਦੇ 'ਚ ਬਲਾਤਕਾਰ ਵੀ ਹੋ ਸਕਦਾ, ਗੱਡੀਆਂ ਭੰਨ ਦਿੱਤੀਆਂ, ਗੱਡੀਆਂ ਚੋਰੀ ਕਰ ਲਈਆਂ ਜਾਂ ਚੋਰੀ ਸਮਾਨ ਚੋਰੀ ਕਰ ਲਿਆ, ਦੁਕਾਨਾਂ ਲੁੱਟ ਲਈਆਂ, ਸੋਨੇ ਦੀਆਂ ਦੁਕਾਨਾਂ ਲੁੱਟ ਲਈਆਂ। ਉਹਦੇ ਨਾਲ ਇੱਕ ਥੋੜ੍ਹਾ ਜਿਹਾ ਨਾ ਬੜਾ ਡਰ ਵਾਲਾ ਮਾਹੌਲ ਪੈਦਾ ਹੋ ਗਿਆ ਸੀ ਪਿਛਲੇ ਅੱਠ ਦਸ ਮਹੀਨਿਆਂ ਦੇ ਵਿੱਚ, ਇੱਕ ਸਾਲ ਦੇ ਵਿੱਚ। ਅਮਰੀਕਾ ਇਸ ਤਰ੍ਹਾਂ ਦਾ ਨਹੀਂ ਹੈਗਾ, ਗੋਰਿਆਂ ਦੇ ਕੋਈ ਦੇਸ਼ ਇਸ ਤਰ੍ਹਾਂ ਦੇ ਨਹੀਂ। ਅਸੀਂ ਜਦੋਂ ਇਹਨਾਂ ਦੇਸ਼ਾਂ ਵਿੱਚ ਆਉਂਦੇ ਹਾਂ, ਸਾਨੂੰ ਇਹ ਚਾਹੀਦਾ ਕਿ ਅਸੀਂ ਆ ਕੇ ਸ਼ਰੀਫਾਂ ਦੀ ਤਰ੍ਹਾਂ ਇਹਨਾਂ ਦੇਸ਼ਾਂ 'ਚ ਰਹੀਏ। ਇਹ ਸਾਨੂੰ ਇਜਾਜ਼ਤ ਦਿੰਦੇ ਆ ਕੰਮ ਕਰਨ ਦੀ, ਅਸੀਂ ਇਜਾਜ਼ਤ ਲੈ ਕੇ ਕੰਮ ਕਰੀਏ ਤੇ ਆਪਣੀ ਜ਼ਿੰਦਗੀ ਸੁਖੀ ਬਸਰ ਕਰਨ ਦੇ ਲਈ, ਜਾਂ ਇਉਂ ਕਹਿ ਲਓ ਕਿ ਅਸੀਂ ਆਪਣੀ ਗਰੀਬੀ ਕੱਟਣ ਦੇ ਵਾਸਤੇ ਆਰਾਮ ਦੇ ਨਾਲ ਸਿਰ ਸਿੱਟ ਕੇ ਕੰਮ ਕਰ ਲਈ ਕਰੀ ਚੱਲੋ। ਤੁਹਾਨੂੰ ਹੱਕ ਮਿਲਦੇ ਨੇ ਸਾਰੇ, ਤੁਸੀਂ ਆਪਣੇ ਹੱਕਾਂ ਦਾ ਇਸਤੇਮਾਲ ਕਰ ਸਕਦੇ ਹੋ, ਡਰ ਕੇ ਰਹਿਣ ਦੀ ਕੋਈ ਲੋੜ ਨਹੀਂ। ਜੇ ਤੁਸੀਂ ਚੰਗੇ ਕੰਮ ਆਪਣੇ ਅਸੂਲ ਦੇ ਮੁਤਾਬਕ, ਆਪਣੇ ਜਿਹੜੇ ਕਾਨੂੰਨ ਬਣਾਏ ਉਹਦੇ ਮੁਤਾਬਕ ਕਰਦੇ ਹੋ, ਉੱਥੇ ਕੋਈ ਖਤਰਾ ਨਹੀਂ। ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਰਹਿ ਰਹੇ, ਕੋਈ ਖਤਰਾ ਨਹੀਂ ਗਾ, ਬਲਕਿ ਇੱਥੇ ਦੇ ਸਿਟੀਜ਼ਨ ਵੀ ਆ। ਸਾਡੇ ਦੇਸ਼ ਨਾਲੋਂ ਜ਼ਿਆਦਾ ਸਾਨੂੰ ਇੱਥੇ ਵੀ ਮਾਣ ਮਿਲਿਆ। ਉੱਥੇ ਤਾਂ ਸਾਨੂੰ ਚਲੋ ਜੌਬ ਮਿਲਦੀ ਸੀ ਨਹੀਂ ਮਿਲਦੀ, ਇੱਥੇ ਤਾਂ ਜੌਬ ਵੀ ਚੰਗੀ ਮਿਲੀ, ਕੰਮ ਵੀ ਮਿਲਿਆ ਵਧੀਆ। ਹਾਂ, ਪੜ੍ਹੇ ਲਿਖੇ ਹੋਣਾ ਬਹੁਤ ਜ਼ਰੂਰੀ ਹੈ। ਸਾਡੀ ਬਦਕਿਸਮਤੀ ਹੈ ਕਿ ਅਸੀਂ ਪੰਜਾਬ ਤੋਂ ਜਿੰਨੇ ਨਿਆਣੇ ਆ ਰਹੇ ਆ ਸਾਡੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ, ਉਹ ਦਸਵੀਂ ਪੜ੍ਹੇ ਆ। ਉਹਨਾਂ ਨਾ ਤਾਂ ਵਿਚਾਰਿਆਂ ਨੂੰ ਪੰਜਾਬੀ ਪੰਜਾਬੀ ਤੋਂ ਇਲਾਵਾ ਕੋਈ ਬੋਲਣਾ ਨਹੀਂ ਆਉਂਦਾ, ਤੇ ਇੱਥੇ ਆ ਕੇ ਬੜੀ ਦਿੱਕਤ ਹੁੰਦੀ ਆ। ਤੇ ਦੂਸਰੀ ਦਿੱਕਤ ਇਹ ਹੋਈ ਕਿ ਉਹਨਾਂ ਨੇ ਆ ਕੇ ਧਮੱਚੜ ਪਾਉਣਾ ਸ਼ੁਰੂ ਕਰਤਾ। ਖਾਸ ਕਰ ਹਰਿਆਣੇ ਦੇ ਬੱਚਿਆਂ ਨੇ ਬਹੁਤ ਧਮੱਚੜ ਪਾਇਆ। ਇੱਥੇ ਫਰਿਜ਼ਨੋ ਦੇ ਵਿੱਚ ਚਲੇ ਜਾਓ, ਉੱਥੇ ਮੰਜੇ ਬਾਹਰ ਰੱਖ ਕੇ ਮੈਂ ਹੁੱਕੇ ਪੀਂਦੇ ਖੁਦ ਦੇਖੇ ਮੁੰਡੇ, ਪਤਾ ਨਹੀਂ ਕਿਹੜੀ ਸਟੇਟ ਦੇ, ਹਰਿਆਣੇ ਦੇ ਵਿੱਚ ਕਿਹੜੇ ਲੋਕ ਆ ਜਿਹੜੇ ਹੁੱਕੇ ਪੀਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਤੁਸੀਂ ਆਪਣੇ ਮਕਾਨ ਦੇ ਦਰਵਾਜ਼ੇ ਤੋਂ ਬਾਹਰ, ਜਿੱਥੇ ਤੁਹਾਡਾ ਮਕਾਨ ਹੈ, ਦਰਵਾਜ਼ੇ ਤੋਂ ਬਾਹਰ ਜੇ ਤੁਸੀਂ ਸਾਂਝੇ ਤੌਰ ਤੇ ਰਹਿੰਦੇ ਆ, ਵੀਹ ਫੁੱਟ ਤੱਕ ਤੁਸੀਂ ਸਿਗਰਟ ਹੁੱਕਾ ਕਦੇ ਨਹੀਂ ਪੀ ਸਕਦੇ। ਪਰ ਉਹ ਪੀਂਦੇ ਸੀ। ਲੋਕਾਂ ਨੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰਤੀਆਂ, ਗੌਰਮੈਂਟ ਤੱਕ ਸ਼ਿਕਾਇਤਾਂ ਇਕੱਠੀਆਂ ਹੋਣ ਲੱਗ ਗਈਆਂ। ਜਦੋਂ ਹਰ ਤਰ੍ਹਾਂ ਦੀ ਸ਼ਿਕਾਇਤ ਆਉਣ ਲੱਗ ਗਈ ਤੇ ਹੁਣ ਗੌਰਮੈਂਟ ਵੀ ਤਾਂ ਕੁਝ ਕਰੂਗੀ ਨਾ, ਕਿਉਂਕਿ ਇਹਨਾਂ ਦੇਸ਼ਾਂ 'ਚ ਅਸੀਂ ਰਹਿ ਰਹੇ ਹਾਂ ਆ ਕੇ, ਇਹਨਾਂ ਦੇਸ਼ਾਂ ਨੂੰ ਸਾਫ਼ ਸੁਥਰਾ ਰੱਖਣਾ, ਇਹਨਾਂ ਵਾਂਗੂ ਸਿੱਖਣਾ। ਅਸੀਂ ਕਹਿੰਦੇ ਨਾ ਗੋਰਿਆਂ ਤੋਂ ਕੁਝ ਸਿੱਖ ਲੈਂਦੇ ਅਸੀਂ, ਇਹਦਾ ਮਤਲਬ ਇਹ ਨਹੀਂ ਕਿ ਸਾਰੇ ਗੋਰੇ ਚੰਗੇ ਹੋ ਸਕਦੇ ਆ, ਪਰ ਮੋਸਟਲੀ ਨੜਿਨਵੇਂ ਪਰਸੈਂਟ ਚੰਗੇ ਲੋਕ ਜਿਹੜੇ ਆ ਉਹਨਾਂ ਤੋਂ ਅਸੀਂ ਕਮ ਸੇ ਕਮ ਰਹਿਣਾ ਬਹਿਣਾ ਸਿੱਖ ਸਕਦੇ ਸੀ, ਕਿਉਂਕਿ ਇਹਨਾਂ ਦਾ ਦੇਸ਼ ਆ, ਸਾਨੂੰ ਇਹਨਾਂ ਦੇ ਮੁਤਾਬਕ ਰਹਿਣਾ ਪੈਣਾ। ਧਾਰਮਿਕ ਆਜ਼ਾਦੀ ਹੈ, ਤੁਸੀਂ ਆਪਣੀ ਧਾਰਮਿਕ ਆਜ਼ਾਦੀ ਜਿਹੜੇ ਮਰਜ਼ੀ ਗੁਰੂ ਨੂੰ ਮੰਨ ਸਕਦੇ, ਕੋਈ ਤੁਹਾਨੂੰ ਰੋਕਦਾ ਨਹੀਂ। ਪਰ ਉਹ ਕਹਿੰਦੇ ਵੀ ਅੰਦਰ ਬੰਦ ਹੋ ਕੇ, ਗੁਰਦੁਆਰਿਆਂ ਦੇ ਅੰਦਰ ਬੰਦ ਹੋ ਕੇ ਕਰੋ, ਬਾਹਰ ਨਹੀਂ ਧਮੱਚੜ ਪਾਉਣਾ। ਤੇ ਸਾਡੇ ਨਿਆਣਿਆਂ ਨੇ ਬਾਹਰ ਵੀ ਬਹੁਤ ਧਮੱਚੜ ਪਾਇਆ। ਕੋਈ ਖੇਤ ਵੇਚ ਕੇ ਆਇਆ, ਕਿਸੇ ਨੇ ਸਾਰਾ ਘਰ ਹੀ ਵੇਚ ਦਿੱਤਾ, ਨਾਲ ਖੇਤ ਵੀ ਵੇਚਤੇ, ਨਾਲ ਮੱਝਾਂ ਡੰਗਰ ਵੇਚ ਦਿੱਤੇ। ਹੁਣ ਜਦੋਂ ਉਹਨਾਂ ਦੀ ਵਾਪਸੀ ਹੋਣੀ ਸ਼ੁਰੂ ਹੋਈ ਹੈ, ਜਿਹੜੀ ਕਿ ਤੈਅ ਸੀ ਡੋਨਲਡ ਟਰੰਪ ਵੱਲੋਂ, ਜੋ ਉਹਨੇ ਕਿਹਾ, ਉਹ ਕਹਿੰਦੇ ਮੈਂ ਕਰਾਂਗਾ, ਤੇ ਲੋਕਾਂ ਨੇ ਉਹਨਾਂ ਨੂੰ ਫਤਵਾ ਦੇ ਦਿੱਤਾ ਕਿ ਤੁਸੀਂ ਜਿੱਤ ਜਾਓ ਭਾਈ, ਕਰੋ। ਹੁਣ ਜੇ ਉਹ ਨਹੀਂ ਕਰਦੇ ਤਾਂ ਮਾੜੀ ਗੱਲ ਹੈ, ਪਰ ਉਹ ਕਰਨ ਲੱਗ ਗਏ। ਇਹ ਬਹੁਤ ਹੀ ਮਤਲਬ ਅਲੱਗ ਚੀਜ਼ ਹੈ ਜਿਹੜੀ ਦੂਜੀ ਪ੍ਰੈਜ਼ੀਡੈਂਟਾਂ ਤੋਂ ਹੋਈ ਆ, ਅਲੱਗ ਚੀਜ਼ ਹੈ। ਅਸੀਂ ਹੁਣ ਬੜੇ ਸ਼ਾਕ ਦੇ ਵਿੱਚ ਆ ਕਿ ਇਹ ਕਿੱਦਾਂ ਹੋ ਗਿਆ, ਇੱਦਾਂ ਤਾਂ ਹੋਣਾ ਨਹੀਂ ਚਾਹੀਦਾ ਸੀ, ਇੱਦਾਂ ਤਾਂ ਹੋ ਨਹੀਂ ਸਕਦਾ, ਇਹ ਸਾਨੂੰ ਨਹੀਂ ਕੱਢ ਸਕਦਾ, ਤੁਹਾਨੂੰ ਨਹੀਂ ਕੱਢ ਸਕਦਾ, ਸਾਨੂੰ ਇਹ ਨਹੀਂ ਕਰ ਸਕਦਾ, ਸਭ ਕੁਝ ਹੋ ਸਕਦਾ। ਅਸੀਂ ਇਹਨਾਂ ਦੇ ਦੇਸ਼ 'ਚ ਆ ਕੇ ਰਹਿ ਰਹੇ ਹਾਂ। ਬਲਕਿ ਇੱਥੇ ਤੱਕ ਹੈ ਕਿ ਜੇ ਤੁਸੀਂ ਸ਼ਰਾਬ ਪੀ ਕੇ ਟਿਕਟ ਲੈਂਦੇ ਆ, ਤੁਹਾਨੂੰ ਡੀ ਯੂ ਆਈ the ticket ਮਿਲਦੀ ਆ। ਤੇ ਪੂਰਾ ਮੈਨੂੰ ਮਤਲਬ ਇਹ ਪੂਰਾ ਅੰਦਾਜ਼ਾ ਹੈ, ਕਿਉਂਕਿ ਮੈਂ ਗਵਰਨਮੈਂਟ ਦੀ ਜੌਬ ਕਰਦਾ ਰਿਹਾ, ਪੂਰਾ ਅੰਦਾਜ਼ਾ ਹੈ ਕਿ ਤੁਹਾਨੂੰ ਕਿਸੇ ਵੇਲੇ ਵੀ ਫੜ ਕੇ ਉਹ ਡਿਪੋਰਟ ਕਰ ਸਕਦੇ ਜੇ ਤੁਹਾਨੂੰ ਡੀ ਯੂ ਆਈ ਲੱਗਦੀ ਆ। ਇੱਕ ਤੇ ਇਹ ਵੀ ਕਾਨੂੰਨ ਹੈ। ਦੂਸਰੀ ਗੱਲ ਇਹ ਹੈ ਕਿ ਲੋਕ ਜਿਹੜੇ ਇੱਥੇ ਆਉਂਦੇ ਆ, ਉਹਨਾਂ ਨੂੰ ਦੂਸਰੇ ਵੱਲ ਦੇਖ ਕੇ ਆਪਣੇ ਆਪ ਨੂੰ ਉਸ ਤਰ੍ਹਾਂ ਦਾ ਢਾਲਣਾ ਚਾਹੀਦਾ। ਜਿਹੜੇ ਸਾਡੇ ਬੱਚੇ ਜਿਹੜੇ ਨਵੇਂ ਆਏ, ਉਹ ਢਾਲ ਨਹੀਂ ਰਹੇ। ਹੁਣ ਉਹਨਾਂ ਦੇ ਇੰਨੇ ਇੰਨੇ ਪੈਸੇ ਲੱਗੇ ਆ, ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਉਹ ਚੁੱਪਚਾਪ ਸਿਰ ਸਿੱਟ ਕੇ ਜਿੱਥੇ ਕੰਮ ਮਿਲਦਾ ਉੱਥੇ ਕੰਮ ਕਰਦੇ। ਉਹਨਾਂ ਨੇ ਵਧੀਆ ਵਧੀਆ ਗੱਡੀਆਂ ਲੈ ਲਈਆਂ, ਵਧੀਆ ਵਧੀਆ ਕੱਪੜੇ ਲੈ ਕੇ ਤੇ ਘੁੰਮਦੇ ਆ, ਲੋਕਾਂ ਦੇ ਪੈਸੇ ਦੇਣ ਵਾਲੇ ਆ ਹਾਲੇ। ਹੁਣ ਜੇ ਉਹਨਾਂ 'ਚੋਂ ਕੋਈ ਫੜਿਆ ਜਾਂਦਾ, ਡਿਪੋਰਟ ਹੋ ਜਾਂਦਾ, ਜਾਂ ਕਿਸੇ ਦਾ ਕੇਸ ਨਹੀਂ ਪਾਸ ਹੁੰਦਾ, ਉਹਨੂੰ ਡਿਪੋਰਟ ਹੋਣਾ ਪੈਣਾ, ਉਹਨੂੰ ਆਪਣੇ ਦੇਸ਼ 'ਚ ਜਾਣਾ ਪੈਣਾ। ਤੇ ਉਹ ਜਦੋਂ ਆਪਣੇ ਦੇਸ਼ ਜਾਣਗੇ, ਉਹਨਾਂ ਦੇ ਕੋਲ ਕੁਝ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਘਰ ਵੀ ਵੇਚ ਦਿੱਤਾ, ਆਪਣੇ ਮਤਲਬ ਖੇਤ ਵੀ ਵੇਚਤੇ, ਡੰਗਰ ਵੀ ਵੇਚ ਦਿੱਤੇ, ਜੇ ਕੋਈ ਕੋਲ ਮਾਇਆ ਸੀਗੀ ਉਹ ਵੀ ਲਾਤੀ। ਉਹਦੇ ਨਾਲ ਕੀ ਹੋਇਆ ਕਿ ਹੁਣ ਉਹਨਾਂ ਉੱਥੇ ਗਮਗੀਨ ਹੋ ਗਿਆ ਲੋਕ, ਪਿੰਡਾਂ ਦੇ ਵਿੱਚ ਲੋਕ ਬਹੁਤ ਗਮਗੀਨ ਆ। ਅੰਮ੍ਰਿਤਸਰ ਏਅਰਪੋਰਟ 'ਤੇ ਦੂਸਰਾ ਤੀਸਰਾ ਜਹਾਜ਼ ਉਤਰ ਗਿਆ ਹੈ। ਸਾਡੇ ਉਹਦੇ ਵਿੱਚ ਪੰਜਾਬੀ ਕਾਫੀ ਜਾ ਰਹੇ ਆ, ਜਦ ਕਿ ਦੂਜੀ ਸਟੇਟਾਂ ਦੇ ਲੋਕ ਵੀ ਹੈਗੇ, ਗੁਜਰਾਤੀ ਵੀ ਬਹੁਤ ਆ। ਇਹਦੇ ਨਾਲ ਕੀ ਹੋਏਗਾ ਕਿ ਇੱਕ ਡਰ ਦਾ ਮਾਹੌਲ ਉੱਥੇ ਪੈਦਾ ਹੋ ਜਾਏਗਾ। ਲੋਕ ਜਿਹੜੇ ਆ ਉਹ ਜਾਣਗੇ ਨਹੀਂ ਦੁਬਾਰਾ, ਉਹ ਕਹਿਣਗੇ ਵੀ ਭਾਈ ਅਸੀਂ ਨਹੀਂ ਅਮਰੀਕਾ ਜਾਂਦੇ, ਉੱਥੇ ਤਾਂ ਬਹੁਤ ਸਾਡੇ ਪੈਸੇ ਵੀ ਸਾਰੇ ਖਰਾਬ ਹੋ ਗਏ, ਉੱਥੇ ਪੱਕੇ ਨਹੀਂ ਹੁੰਦੇ। ਬਾਕੀ ਸੱਜਣੋਂ ਹੁਣ ਪੱਕੇ ਹੋਣਾ ਬਹੁਤ ਮੁਸ਼ਕਲ ਹੋ ਜਾਣਾ, ਕਿਉਂਕਿ ਇਹਨਾਂ ਚਾਰ ਸਾਲਾਂ 'ਚ ਜਿਹੜੇ ਕਾਨੂੰਨ ਬਣਨੇ ਆ ਉਹ ਬਹੁਤ ਅਲੱਗ ਬਣਨੇ ਆ। ਪਹਿਲਾਂ ਉਹ ਕਾਨੂੰਨਾਂ 'ਚ ਸਖਤੀ ਨਹੀਂ ਸੀ ਇੰਨੀ। ਸਾਡੇ ਬੱਚਿਆਂ ਨੇ ਆ ਕੇ, ਸਾਡੇ ਲੋਕਾਂ ਨੇ ਆ ਕੇ ਹੇੜਾਂ ਦੀਆਂ ਹੇੜਾਂ ਆ ਕੇ, ਮਤਲਬ ਤੁਸੀਂ ਨਾ ਤੁਹਾਨੂੰ ਬੋਲੀ ਆਉਂਦੀ ਆ, ਨਾ ਤੁਹਾਨੂੰ ਤੁਰਨ ਦਾ ਪਤਾ, ਨਾ ਤੁਹਾਨੂੰ ਬੈਠਣ ਦਾ ਪਤਾ। ਤੁਸੀਂ ਆ ਕੇ ਇੱਥੇ ਮਤਲਬ ਆਪਣੀ ਮਨਮਰਜ਼ੀ ਚਲਾਉਣੀ ਸ਼ੁਰੂ ਕਰਤੀ, ਜਦ ਕਿ ਤੁਸੀਂ ਕੱਚੇ ਆ, ਤੁਹਾਡੇ ਕੋਲ ਕੋਈ ਪੇਪਰ ਨਹੀਂ ਹੈਗਾ। ਤੁਸੀਂ ਅੰਦਰ ਵੀ ਘਰਾਂ ਦੇ ਵਿੱਚ ਬੈਠ ਕੇ ਖੱਪ ਪਾਉਂਦੇ ਆ। ਉਹਦੇ ਨਾਲ ਕੀ ਹੋ ਰਿਹਾ ਕਿ ਉਹ ਗਵਰਨਮੈਂਟ ਤੱਕ ਸਾਰੀਆਂ ਗੱਲਾਂ, ਤੁਹਾਡੀ ਸ਼ਿਕਾਇਤਾਂ ਪਹੁੰਚਦੀਆਂ। ਉਹਨਾਂ ਸ਼ਿਕਾਇਤਾਂ ਦੇ ਆਧਾਰ ਦੇ ਉੱਤੇ ਜਿਹੜੀ ਪ੍ਰੈਜ਼ੀਡੈਂਟ ਨੇ ਹੁਣ ਟੀਮ ਬਣਾਈ ਆ, ਉਹਦੇ 'ਚ ਸਭ ਤੋਂ ਵੱਡੀ ਗੱਲ ਉਹ ਕਹਿੰਦਾ ਜਿਹੜੇ ਦੋ ਸਾਲ ਤੋਂ ਵੀ ਆਏ ਆ, ਅਗਰ ਉਹਨਾਂ ਦੇ ਕੇਸ ਹਜੇ ਵਿੱਚ ਫਸੇ ਆ, ਉਹ ਕੇਸ ਪਾਸ ਨਾ ਕਰੋ, ਇਹਨਾਂ ਨੂੰ ਡਿਪੋਰਟ ਕਰੋ, ਕਿਉਂਕਿ ਇਹ ਸਭ ਝੂਠ ਬੋਲ ਰਿਹਾ ਆ ਕਿ ਉੱਥੇ ਕੋਈ ਤਕਲੀਫ ਨਹੀਂ, ਕਿਉਂਕਿ ਉੱਥੇ ਸਰਕਾਰਾਂ ਚੱਲ ਰਹੀਆਂ ਬੜੀ ਵਧੀਆ, ਔਰ ਸਰਕਾਰਾਂ ਵੀ ਬਿਆਨ ਦੇ ਦਿੰਦੀਆਂ ਕਿ ਭਾਈ ਇੱਥੇ ਤਾਂ ਕੋਈ ਤਕਲੀਫ ਨਹੀਂ, ਕਿਉਂ ਗਏ ਤੁਸੀਂ, ਮੋੜ ਦਿਓ। ਹੁਣ ਜਿਹੜੇ ਮੁੜ ਗਏ ਆ, ਉਹਨਾਂ ਦੇ ਕੋਲ ਕੁਝ ਵੀ ਨਹੀਂ ਹੈਗਾ। ਉਹ ਉੱਥੇ ਜਾ ਕੇ ਬਹੁਤ ਹੀ ਤੰਗ ਹੋਣਗੇ, ਬਹੁਤ ਹੀ ਤਕਲੀਫਾਂ ਹੋਣਗੀਆਂ ਉਹਨਾਂ ਦੇ ਘਰਾਂ ਦੇ, ਕੋਈ ਕੋਈ ਸਲਫਾਸ ਪੀਊਗਾ, ਕੋਈ ਕੁਛ ਕਰੂਗਾ। ਪਰ ਰੱਬ ਦਾ ਵਾਸਤਾ, ਇਹ ਕੰਮ ਕਰਨ ਤੋਂ ਪਹਿਲਾਂ ਇਹ ਸੋਚੋ ਕਿ ਜ਼ਿੰਦਗੀ ਬੜੀ ਮੁਸ਼ਕਲ ਮਿਲਦੀ ਆ, ਪੈਸੇ ਫਿਰ ਆ ਜਾਣਗੇ, ਮਿਹਨਤ ਕਰੋ। ਪੰਜਾਬ ਨੂੰ ਅਗਰ ਰੰਗਲਾ ਪੰਜਾਬ ਬਣਾਉਣਾ, ਜੇ ਤੁਸੀਂ ਇੱਧਰ ਨੂੰ ਹੇੜਾ ਬੰਨ੍ਹ ਕੇ ਆਈ ਜਾਂਦੇ ਆ, ਇਹਦੇ ਨਾਲੋਂ ਬਿਹਤਰ ਹੈ ਕਿ ਜੇ ਤੁਹਾਡੇ ਕੋਲ ਇੰਨੀ ਜ਼ਮੀਨ ਹੈ, ਤੁਸੀਂ ਪੰਜਾਹ ਲੱਖ ਤੋਂ ਇੱਕ ਕਰੋੜ ਲਾਈ ਜਾਂਦੇ ਆ ਆਪਣੇ ਘਰ ਤੋਂ ਇੱਥੇ ਆਉਣ ਦੇ ਵਾਸਤੇ, ਉਹੀ ਕਰੋੜ ਲਾ ਕੇ ਤਾਂ ਤੁਹਾਡਾ ਬਿਜ਼ਨਸ ਹੋ ਸਕਦਾ। ਤੁਸੀਂ ਪੰਜ ਪੰਜ ਸੱਤ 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 ਬੰਦੇ ਇਕੱਠੇ ਹੋ ਕੇ ਬਿਜ਼ਨਸ ਕਰ ਲਓ, ਦਸ ਪੰਦਰਾਂ ਵੀਹ ਬੰਦੇ ਇਕੱਠੇ ਹੋ ਕੇ ਕਰ ਲਓ, ਥੋੜ੍ਹੇ ਥੋੜ੍ਹੇ ਹਿੱਸੇ ਪਾ ਲਓ। ਜੇ ਇੱਕ ਬੰਦਾ ਪੰਜਾਹ ਲੱਖ ਲਾਉਂਦਾ, ਦਸ ਬੰਦੇ ਦਾ ਕਿੰਨਾ ਹੋ ਗਿਆ? ਤੁਸੀਂ ਅੰਦਾਜ਼ਾ ਕਰੋ, ਤੁਸੀਂ ਪੰਜ ਦਸ ਕਰੋੜ ਰੁਪਇਆ ਲਾ ਕੇ ਚੰਗਾ ਬਿਜ਼ਨਸ ਕਰ ਸਕਦੇ ਆ, ਕੰਮ ਖੋਲ੍ਹ ਸਕਦੇ ਆ। ਪਰ ਸਾਡੇ ਲੋਕ ਬਾਹਰ ਜਾਣਾ, ਬਸ ਬਾਹਰ ਜਾਣਾ, ਬਸ ਬਾਹਰ ਜਾਣਾ, ਚਾਹੇ ਪੜ੍ਹੇ ਆ ਭਾਵੇਂ ਨਹੀਂ ਪੜ੍ਹੇ ਆ, ਅਨਪੜ੍ਹ ਪੂਰੇ ਆ। ਮੈਨੂੰ ਇੱਕ ਟੱਬਰ ਮਿਲਿਆ, ਉਹਨਾਂ 'ਚ ਕੋਈ ਵੀ ਨਹੀਂ ਪੜ੍ਹਿਆ। ਉਹ ਕਹਿੰਦੇ ਜੀ ਅਸੀਂ ਚਾਰੇ ਆ ਗਏ, ਇੱਕ ਕਰੋੜ ਪਤਾ ਨਹੀਂ ਦਸ ਲੱਖ ਲੱਗਿਆ। ਇੱਕ ਕਰੋੜ ਦਸ ਲੱਖ ਲਾ ਕੇ ਤੁਸੀਂ ਇੱਥੇ ਆ ਗਏ, ਅਕਲ ਵੀ ਨਾਲ ਲਿਆ ਲੈ ਕੇ ਆਉਂਦੇ ਨਾ, ਪੜ੍ਹਾਈ ਤਾਂ ਤੁਹਾਡੇ ਕੋਲ ਹੈ ਨਹੀਂ ਗੀ। ਸਾਡੇ ਤੇ ਤੁਸੀਂ ਗੁੱਸਾ ਕਰੋਗੇ ਬਾਅਦ ਵਿੱਚ ਕਿ ਅਸੀਂ ਤੁਹਾਨੂੰ ਕਿਉਂ ਕਹਿੰਦੇ ਹਾਂ। ਅਸੀਂ ਜਦੋਂ ਆਏ ਸੀ ਪੜ੍ਹੇ ਲਿਖੇ ਸੀ, ਸਾਨੂੰ ਇਹ ਪਤਾ ਸੀ ਕਿ ਉੱਥੇ ਜੇ ਕੱਚੇ ਵੀ ਜਾਣਾ ਤਾਂ ਸਿਰ ਸਿੱਟ ਕੇ ਤੁਰਨਾ। ਅਸੀਂ ਦਸ ਦਸ ਸਾਲ ਬੋਲੇ ਨਹੀਂ, ਦਸ ਦਸ ਸਾਲ ਕੋਈ ਐਸੀ ਗੱਲ ਨਹੀਂ ਕੀਤੀ ਜਿਹਦੇ ਨਾਲ ਤੁਹਾਨੂੰ ਕੋਈ ਤਕਲੀਫ ਹੋਵੇ। ਪਰ ਇਹਨਾਂ ਦੇਸ਼ਾਂ 'ਚ ਪੱਕੇ ਹੋਣਾ ਬਹੁਤ ਮੁਸ਼ਕਲ ਹੋ ਰਿਹਾ ਹੈ। ਦੂਸਰੀ ਗੱਲ ਇਹ ਹੈ ਕਿ ਪੰਜਾਬ ਤੋਂ ਮੈਂ ਤਾਂ ਹੈਰਾਨ ਹਾਂ, ਲੋਕ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਉੱਥੇ ਗਰੀਬੀ 'ਚ ਰਹਿ ਰਹੇ ਹਾਂ, ਉੱਥੇ ਕੰਮ ਕੋਈ ਨਹੀਂ ਹੈਗਾ। ਇੱਕ ਕਰੋੜ ਦਸ ਦਸ ਲੱਖ ਬੰਦੇ ਰੁਪਈਆ ਲਾ ਕੇ ਚਾਰ ਜੀ ਆ ਰਹੇ ਆ, ਦੋ ਆਦਮੀ ਤੀਵੀਂ ਤੇ ਦੋ ਬੱਚੇ ਉਹਨਾਂ ਦੇ, ਤੇ ਚਾਰੇ ਦੋਨੇ ਦੇ ਦੋਨੇ ਅਨਪੜ੍ਹ ਆ, ਬੱਚੇ ਤਾਂ ਚਲੋ ਛੋਟੇ ਆ। ਉਹ ਕਿਸ ਬੇਸ ਤੇ ਆਉਣਾ ਚਾਹੁੰਦੇ ਇੱਥੇ? ਪੜ੍ਹਾਈ ਤੁਹਾਡੇ ਕੋਲ ਨਹੀਂ, ਤੁਹਾਨੂੰ ਇਹ ਨਹੀਂ ਪਤਾ, ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਇੱਥੇ, ਕੋਈ ਕੁਝ ਨਹੀਂ ਜਿਹਦੇ ਕੋਲ ਤੁਸੀਂ ਚਾਰ ਦਿਨ ਰੋਟੀ ਖਾ ਸਕੋ। ਫਿਰ ਜਦ ਤੁਹਾਨੂੰ ਫੜਦੀ ਆ ਪੁਲਿਸ, ਤੁਹਾਨੂੰ ਡਿਪੋਰਟ ਕਰਦੀ ਆ, ਤੁਸੀਂ ਪੰਜਾਬ ਜਾ ਕੇ ਕਹਿੰਦੇ ਆ ਸਾਡੀ ਜੀ ਗਵਰਨਮੈਂਟ ਆਫ ਪੰਜਾਬ ਮਦਦ ਕਰੇ। ਪੰਜਾਬ ਕਿਉਂ ਮਦਦ ਕਰੇ ਤੁਹਾਡੀ? ਉਹਨਾਂ ਨੂੰ ਤੁਸੀਂ ਪੁੱਛ ਕੇ ਆਏ ਸੀ ਜਾਂ ਦੱਸ ਕੇ ਆਏ ਸੀ? ਜਿਨ੍ਹਾਂ ਏਜੰਟਾਂ ਨੂੰ ਤੁਸੀਂ ਪੈਸੇ ਲੱਗ ਲਾਉਂਦੇ ਆ ਜਾਂ ਦਿੰਦੇ ਆ, ਉਦੋਂ ਤੋਂ ਤੁਸੀਂ ਕੰਨੋਂ ਕੰਨੀ ਖਬਰ ਨਹੀਂ ਕਿਸੇ ਨੂੰ ਕਰਦੇ। ਉਹ ਤੋਂ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਬਸ ਚੱਲੇ ਆ ਜੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਕੋਈ ਭਾਨੀ ਮਾਰ ਦੂਗਾ। ਕਾਹਦੀ ਭਾਨੀ ਮਾਰ ਦੂਗਾ?
ਤੁਸੀਂ ਚੱਲੇ ਆ, ਪੈਸੇ ਤੁਹਾਡੇ ਆ, ਭਾਨੀ ਕਿੱਦਾਂ ਕੋਈ ਮਾਰ ਦੂਗਾ? ਸੋ ਸੱਜਣੋ, ਗਲਤ ਫੈਸਲੇ ਤੁਹਾਡੇ ਆ। ਤੁਸੀਂ ਆਪਣੇ ਫੈਸਲਿਆਂ ਦਾ ਜਿਹੜਾ ਇਲਜ਼ਾਮ ਹੈ ਸਾਡੇ ਵਰਗੇ ਜਿਹੜੇ ਵੀ ਸ਼ੋਅ ਕਰਦੇ ਉਹਨਾਂ ਤੇ ਨਾ ਦਿਓ। ਕੋਈ ਕਿਸੇ ਚੈਨਲ ਨੂੰ ਕਹੀ ਜਾਂਦਾ ਤੁਸੀਂ ਆਹ ਕਦੇ ਕਹਿੰਦੇ ਆ, ਜੋ ਸੱਚ ਬੋਲਦੇ ਹੋ ਸੁਣ ਲਓ। ਇਹ ਸੱਚ ਹੈ ਕਿ ਤੁਸੀਂ ਗਲਤੀ ਕਰਤੀ, ਇਹ ਸੱਚ ਹੈ ਕਿ ਤੁਹਾਡੇ ਕੋਲ ਪੰਜਾਹ ਲੱਖ ਰੁਪਈਆ ਜਿਹੜਾ ਤੁਸੀਂ ਲਿਆਂਦਾ ਜਾਂ ਤੁਸੀਂ ਚੁੱਕਿਆ ਆਪਣੇ ਪੈਸੇ ਦੇ ਕੇ ਜਾਂ ਮਤਲਬ ਘਰ ਰੱਖ ਕੇ ਉਹਨਾਂ ਦੇ ਉੱਤੇ, ਉਹ ਗਲਤੀ ਕਰ ਲਈ ਤੁਸੀਂ। ਜਦੋਂ ਅਸੀਂ ਆਏ ਸੀ ਚਾਲੀ ਪੰਜਾਹ ਸਾਲ ਪਹਿਲਾਂ, ਉਦੋਂ ਗਰੀਬੀ ਸੀ ਘਰਾਂ 'ਚ। ਅਸੀਂ ਪੰਜ ਪੰਜ ਦਸ ਹਜ਼ਾਰ ਦੇ ਨਾਲ ਆਏ ਸੀ ਔਰ ਪੜ੍ਹੇ ਲਿਖੇ ਸੀ ਔਰ ਆ ਕੇ ਗੌਰਮੈਂਟ ਦੀਆਂ ਜੋਬਾਂ ਇੱਥੇ ਕੀਤੀਆਂ ਪੱਕੇ ਹੋ ਕੇ, ਔਰ ਪੱਕੇ ਵੀ ਜਿੱਦਾਂ ਅਸੂਲਨ ਹੁੰਦੇ ਆ, ਜਹਾਜ਼ 'ਚ ਆਏ, ਆ ਕੇ ਇੱਥੇ ਰਹੇ ਤਾਂ ਪੱਕੇ ਹੋਏ। ਤੁਸੀਂ ਤੇ ਹੱਦ ਹੋਈ ਆ ਤੁਹਾਡੇ ਵਾਲੀ। ਉਹ ਕਹਿੰਦੇ ਸਨ ਅਸੀਂ ਕਿਸੇ ਨੂੰ ਵੜਨ ਨਹੀਂ ਦੇਣਾ, ਤੁਸੀਂ ਫਿਰ ਉੱਥੋਂ ਲੰਘੀ ਜਾਂਦੇ ਆ, ਫਿਰ ਤੁਹਾਨੂੰ ਫੜਦੇ ਤੇ ਡਿਪੋਰਟ ਕਰਦੇ ਆ। ਆਹ ਪਿੱਛੇ ਜਿਹਾ ਕੁੜੀ ਇੱਕ ਇੰਗਲੈਂਡ ਦਾ, ਉਹਦੇ ਕੋਲ ਵੀਜ਼ਾ ਆ ਤੇ ਉਹ ਅਮਰੀਕਾ ਦੀ ਗੌਰਮੈਂਟ ਨੂੰ ਬਦਨਾਮ ਕਰ ਰਹੀ ਆ। ਅਮਰੀਕਾ ਦੀ ਗੌਰਮੈਂਟ ਨੂੰ ਕਿਉਂ ਬਦਨਾਮ ਕਰਦੇ ਤੁਸੀਂ? ਗਲਤੀ ਤੁਹਾਡੀ ਆਪਣੀ ਆ। ਇੰਗਲੈਂਡ ਦਾ ਤੇਰੇ ਕੋਲ ਵੀਜ਼ਾ, ਟਿਜੁਆਨਾ ਤੋਂ ਘੁੰਮਣ ਗਈ ਆ ਜਿਹੜੀ ਮੈਕਸੀਕੋ ਆ, ਉਹ ਤੋਂ ਬਾਅਦ ਕੈਲੀਫੋਰਨੀਆ ਦੇ ਪੁਲਿਸ ਨੇ ਤੈਨੂੰ ਫੜਿਆ। ਇੰਗਲੈਂਡ ਤੋਂ ਟਿਜੁਆਨਾ ਨੌ ਹਜ਼ਾਰ ਕਿਲੋਮੀਟਰ ਆ। ਟਿਜੁਆਨਾ ਤੋਂ ਜਦੋਂ ਤੁਸੀਂ ਮੈਕਸੀਕੋ ਤੋਂ ਕੈਲੀਫੋਰਨੀਆ ਲੰਘਦੇ ਆ, ਵੀਹ ਪੱਚੀ ਮੀਲ ਅੱਗੇ ਲੰਘੇ ਹੋਵੋਗੇ ਨਾ ਸਰਹੱਦ ਤੋਂ, ਤੇ ਉੱਥੇ ਕੈਲੀਫੋਰਨੀਆ ਦੀ ਪੁਲਿਸ ਆ। ਕੈਲੀਫੋਰਨੀਆ ਦੀ ਪੁਲਿਸ ਟਿਜੁਆਨਾ ਮੈਕਸੀਕੋ 'ਚ ਨਹੀਂ ਹੈਗੀ। ਕਿਉਂ ਬੇਵਕੂਫ ਬਣਾਣੇ ਤੁਸੀਂ? ਔਰ ਮੈਂ ਉਹਨਾਂ ਚੈਨਲਾਂ ਵਾਲਿਆਂ ਨੂੰ ਖਬਰਦਾਰ ਕਰਨਾ ਚਾਹੁੰਦਾ ਵੀ ਤੁਸੀਂ ਪਾਗਲ ਆ। ਕਿਉਂ ਪਾਗਲ ਵਾਲੇ ਕੰਮ ਕਰਨ ਡਏ ਤੁਸੀਂ? ਤੁਹਾਨੂੰ ਇਹ ਨਹੀਂ ਪਤਾ ਟਿਜੁਆਨਾ ਕਿੱਥੇ ਆ, ਤੁਹਾਨੂੰ ਇਹ ਨਹੀਂ ਪਤਾ ਟੈਕਸ ਮੈਕਸੀਕੋ ਕਿੱਥੇ ਆ, ਤੁਹਾਨੂੰ ਇਹ ਨਹੀਂ ਪਤਾ ਕੈਲੀਫੋਰਨੀਆ ਕਿੱਥੇ ਆ। ਕੁੜੀ ਇੰਗਲੈਂਡ ਆਈ ਆ, ਉੱਥੋਂ ਟਿਜੁਆਨਾ ਘੁੰਮਣ ਆਈ ਆ। ਘੁੰਮਣ ਉੱਥੇ ਕੀ ਉਹ ਟੂਰਿਸਟ ਪਲੇਸ ਆ ਕੋਈ? ਲੋਕ ਬਾਰਡਰ ਤੋਂ ਲੰਘਦੇ, ਉੱਥੇ ਬਾਰਡਰ ਹੈ ਛੋਟਾ ਜਿਹਾ ਜਿਹੜਾ ਤੇਰਾਂ ਤੇਰਾਂ ਚੌਦਾਂ ਸੌ ਮਾਈਲ ਬਾਰਡਰ ਲੰਬਾ ਉਹ ਆ, ਉੱਥੋਂ ਲੰਘਦੇ ਆ ਲੋਕ। ਹੋਰ ਟਿਜੁਆਨਾ ਘੁੰਮਣ, ਜੇ ਘੁੰਮਣ ਜਾਣਾ ਕੈਨਕੁਨ ਜਾਓ ਜਿੱਥੇ ਲੋਕ ਘੁੰਮਣ ਜਾਂਦੇ ਆ। ਮੈਕਸੀਕੋ ਤਾਂ ਵਧੀਆ ਜਗ੍ਹਾ ਆ। ਨਾਲੇ ਦੋ ਸਾਲ ਤਾਂ ਉਹਨੂੰ ਅਜੇ ਆਈ ਨੂੰ ਨਹੀਂ ਹੋਏ ਉੱਥੇ, ਸਾਲ ਹੋਇਆ ਆਈ ਨੂੰ, ਤੇ ਤੁਸੀਂ ਉਹਨੂੰ ਕਹਿਣ ਡਏ ਜੀ ਉਹ ਘੁੰਮਣ ਗਈ ਸੀ। ਉਹਦੇ ਮਾਂ-ਬਾਪ ਵੀ ਕਹੀ ਜਾਂਦੇ ਆ, ਇੱਕ ਐਮਐਲਏ ਸਾਹਿਬਾ ਬੋਲੀ ਜਾਂਦੀ ਹੈ ਵਿੱਚ ਕਿ ਅਸੀਂ ਪੰਜਾਬ ਸਰਕਾਰ ਨੂੰ ਕਵਾਂਗੇ ਜੀ ਇਹਨਾਂ ਦਾ ਫੈਸਲਾ ਕਰਾਓ, ਇਹਨਾਂ ਨੂੰ ਕੁਛ ਦਵਾਓ ਤੁਸੀਂ। ਇਹ ਵੀ ਪੜ੍ਹਨ ਤਾਂ ਇੰਗਲੈਂਡ ਗਈ ਆ, ਤੂੰ ਮੈਕਸੀਕੋ ਆ ਕੇ ਤਾਂ ਆਪ ਤੂੰ ਅਮਰੀਕਾ ਲੰਘੀ ਆ ਤੇ ਤੈਨੂੰ ਕੈਲੀਫੋਰਨੀਆ ਦੀ ਪੁਲਿਸ ਨੇ ਫੜਿਆ। ਅਮਰੀਕਾ ਨੂੰ ਇੰਨਾ ਨਾ ਬਦਨਾਮ ਕਰੋ। ਜਿਸ ਦੇਸ਼ ਨੂੰ ਤੁਸੀਂ ਆਉਣੇ ਆ, ਉਹ ਇੱਕ ਗਾਣਾ ਵੀ ਸੀਗਾ ਗੁਰਦਾਸ ਮਾਨ ਦਾ ਜਿਸ ਦਾ ਦਿੱਤਾ, ਉਹ ਉਹ ਗਾਉਂਦਾ ਨਾ, ਜਿੱਥੇ ਜਿਸ ਦੇਸ਼ ਦਾ ਖਾਈਏ ਉਹ ਦੇਸ਼ ਨਹੀਂ ਪੱਟੀ ਦਾ। ਆਇਓ ਤੁਸੀਂ ਅਮਰੀਕਾ ਨੂੰ ਆ, ਅਮਰੀਕਾ ਨੂੰ ਤੁਸੀਂ ਹੁਣ ਜਾ ਕੇ ਮਾੜਾ ਚੰਗਾ ਕਹਿੰਦੇ ਆ ਜਾਂ ਤੁਹਾਡਾ ਕੰਮ ਬਣਿਆ ਨਹੀਂ। ਪਰ ਭਾਈ ਤੁਸੀਂ ਸੋਚ ਕੇ ਤਾਂ ਆਓ। ਇੰਗਲੈਂਡ ਤੋਂ ਕੁੜੀ ਆਈ ਆ, ਇੰਗਲੈਂਡ ਤੋਂ ਵੀਜ਼ਾ ਲੈਂਦੀ ਸਿੱਧੀ ਅਮਰੀਕਾ ਆਉਂਦੀ, ਉਹ ਘੁੰਮ ਫਿਰ ਕੇ ਜਾਂਦੀ। ਇੱਥੇ ਜੇ ਘੁੰਮਣਾ ਫਿਰਨਾ ਸੀ, ਅਮਰੀਕਾ ਵੀਜ਼ਾ ਦਿੰਦਾ ਉਹਨਾਂ ਨੂੰ।
ਆਈ ਤੂੰ ਖੁਦ ਮੈਕਸੀਕੋ 'ਚ ਆ, ਮੈਕਸੀਕੋ ਤੋਂ ਤੂੰ ਅਮਰੀਕਾ ਐਂਟਰ ਕੀਤੀ, ਇੱਥੇ ਦੂਸਰੇ ਲੋਕ ਆ, ਇੱਕ ਇੱਕ ਕਰੋੜ ਲਾ ਕੇ ਤੁਸੀਂ ਆ ਰਹੇ ਆ। ਇੱਥੇ ਤੁਹਾਡਾ ਘਰ ਤਾਂ ਹੈ ਨਹੀਂਗਾ, ਤੁਹਾਡੇ ਰਿਸ਼ਤੇਦਾਰ ਵੀ ਹੈ ਨਹੀਂ ਜਿਹੜੇ ਤੁਹਾਨੂੰ ਦੋ ਦਿਨ ਰੋਟੀ ਖਿਲਾ ਦੇਣ। ਕਿਹਦੇ ਬੇਸ ਤੇ ਆਉਂਦੇ ਤੁਸੀਂ? ਇਹੀ ਇੱਕ ਕਰੋੜ ਰੁਪਈਆ ਲਾ ਕੇ ਭਾਵੇਂ ਉੱਥੇ ਚਾਹ ਦਾ ਢਾਬਾ ਖੋਲ੍ਹ ਲਓ, ਚੱਲ ਜਾਊਗਾ। ਤੁਹਾਨੂੰ ਗੱਲਾਂ ਬਹੁਤ ਕੌੜੀਆਂ ਲੱਗਣੀਆਂ, ਪਰ ਮਾਫ ਕਰਨਾ, ਗਲਤੀ ਤੁਹਾਡੀ ਆ, ਪੰਜਾਬ ਸਰਕਾਰ ਦੀ ਨਹੀਂ, ਨਾ ਹਿੰਦੁਸਤਾਨ ਦੀ ਸਰਕਾਰ ਦੀ ਆ। ਤੁਸੀਂ ਤਾਂ ਪਤਾ ਵੀ ਨਹੀਂ ਲੱਗਣ ਦਿੰਦੇ ਕਿਹੜੇ ਏਜੰਟ ਨੂੰ ਪੈਸੇ ਦਿੱਤੇ ਆ, ਨਾ ਕੋਈ ਲਿਖਵਾਨੇ ਆ ਕਿਸੇ ਕੋਲੋਂ। ਸੋ ਭਾਈ, ਅਗਰ ਬਾਹਰ ਆਉਣਾ ਆ, ਸਹੀ ਪੇਪਰਾਂ ਨਾਲ ਆਓ, ਪੜ੍ਹਾਈ ਦੇ ਤੌਰ ਤੇ ਆਓ, ਜੀ ਸਦਕੇ ਆਓ, ਕੰਮ ਦੇ ਤੌਰ ਤੇ ਆਓ, ਜੀ ਸਦਕੇ ਆਓ, ਰਿਸ਼ਤੇਦਾਰਾਂ ਦੇ ਕੋਲ ਆਓ, ਘੁੰਮਣ ਫਿਰਨ ਆਓ, ਜੇ ਪੱਕੇ ਹੋ ਸਕਦੇ ਆ ਕੇ ਹੋਵੋ। ਅਮਰੀਕਾ ਨੂੰ ਬਦਨਾਮ ਨਾ ਕਰੋ। ਅਮਰੀਕਾ ਤੁਹਾਨੂੰ ਰੋਟੀ ਦਿੰਦਾ ਹੀ ਆ, ਤੁਹਾਡੇ ਕੋਲ ਖੋਹਦਾ ਕੁਛ ਨਹੀਂ। ਇਹ ਜਾ ਕੇ ਹਿੰਦੁਸਤਾਨ ਦੇ ਵਿੱਚ ਜਿੰਨੇ ਯੂਟਿਊਬਰ ਆ, ਜਿੰਨੇ ਚੈਨਲ ਆ, ਉਹਨਾਂ ਨੂੰ ਅੱਧੀ ਅੱਧੀ ਗੱਲ ਦਾ ਤਾਂ ਪਤਾ ਨਹੀਂਗਾ, ਨਾ ਉਹਨਾਂ ਨੂੰ ਇਹ ਪਤਾ ਅਮਰੀਕਾ ਕਿੱਥੇ, ਨਾ ਉਹਨਾਂ ਨੂੰ ਇਹ ਪਤਾ ਅਸੀਂ ਕੀ ਕਹਿਣਾ ਆ। ਉਹ ਕੁਛ ਜੋ ਹੱਥ ਆਉਂਦਾ ਬੋਲੀ ਜਾਂਦੇ ਆ। ਸਾਰਾ ਦਿਨ ਉੱਥੇ ਸੋਸ਼ਲ ਮੀਡੀਆ ਤੇ ਹੋਏ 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 ਹੋਣ ਡਈ ਆ। ਸੋਸ਼ਲ ਮੀਡੀਆ ਵੀ ਇਸ ਵੇਲੇ ਝੂਠ ਦਾ ਪਲੰਦਾ ਬਣਦਾ ਜਾ ਰਿਹਾ। ਲੋਕ ਸਾਨੂੰ ਗਾਲਾਂ ਕੱਢਦੇ ਆ, ਚੰਗੇ ਸ਼ੋਅ ਨਹੀਂ ਆ ਰਹੇ ਔਰ ਤੁਸੀਂ ਬਿਲਕੁਲ ਗਲਤ ਗੱਲਾਂ ਫੈਲਾ ਰਹੇ ਆ। ਚੰਗੇ ਚੰਗੇ ਸ਼ੋਅ ਕਰੋਗੇ ਤਾਂ ਲੋਕ ਤੁਹਾਨੂੰ ਪਸੰਦ ਕਰਨਗੇ। ਇਨਫੋਰਮੇਸ਼ਨ ਦਿਓ ਜੇ ਤੁਹਾਡੇ ਕੋਲ ਹੈਗੀ ਆ, ਚੰਗੀ ਇਨਫੋਰਮੇਸ਼ਨ ਜਿਹੜੀ ਐਗਜ਼ੈਕਟ ਹੋਵੇ, ਜਿਹੜੀ ਸਹੀ ਇਨਫੋਰਮੇਸ਼ਨ ਹੋਵੇ। ਹਫ਼ਤੇ 'ਚ ਇੱਕ ਪ੍ਰੋਗਰਾਮ ਕਰ ਲਿਆ ਕਰੋ, ਰੋਜ਼ ਕਰਨ ਦੀ ਲੋੜ ਨਹੀਂ ਹੈਗੀ, ਪਰ ਉਹ 'ਚ ਇਨਫੋਰਮੇਸ਼ਨ ਚੰਗੀ ਦਿਓ। ਮੈਨੂੰ ਉਮੀਦ ਆ, ਅਸੀਂ ਭਾਵੇਂ ਗੁੱਸੇ ਭਰੇ ਲਹਿਜੇ 'ਚ ਬੋਲ ਬੋਲਦੇ ਸੀ, ਪਰ ਮੈਨੂੰ ਉਮੀਦ ਆ ਤੁਹਾਨੂੰ ਇਹ ਸਮਝ ਆਏਗੀ ਕਿ ਅਸੀਂ ਗਲਤੀ ਕੀਤੀ ਆ। ਅਸੀਂ ਅਮਰੀਕਾ ਨੂੰ ਗਏ ਸੀ ਤੇ ਉੱਥੋਂ ਸਾਨੂੰ ਉਹਨਾਂ ਨੇ ਰੰਗੇ ਹੱਥੀਂ ਫੜ ਕੇ ਤੇ ਮੋੜ ਦਿੱਤਾ। ਵਾਹਿਗੁਰੂ ਮਾਫ ਕਰੇ, ਤੁਹਾਨੂੰ ਸਾਰਿਆਂ ਨੂੰ ਚੰਗਾ ਰੁਜ਼ਗਾਰ ਮਿਲੇ, ਤੁਹਾਡੀ ਜ਼ਿੰਦਗੀ ਚੰਗੀ ਹੋਵੇ, ਸਾਡੀ ਇਹ ਕਾਮਨਾ ਅਮਰੀਕਨਾਂ ਦੀ, ਜਿੰਨੇ ਵੀ ਅਸੀਂ ਅਮਰੀਕਨ ਆ। ਅੱਗੇ ਤੋਂ ਜਦੋਂ ਵੀ ਆਉਣਾ ਆ, ਬਾਈ ਏਅਰ ਆਓ, ਵੀਜ਼ਾ ਲੈ ਕੇ ਆਓ, ਘੁੰਮ ਫਿਰ ਸਕੋ। ਜੇ ਤੁਹਾਡਾ ਕੋਈ ਇੱਥੇ ਰਿਸ਼ਤੇਦਾਰ ਹੈ, ਉਹਦੇ ਕੋਲ ਅਪਲਾਈ ਕਰਾਓ, ਸ਼ਾਇਦ ਤੁਹਾਨੂੰ ਇੱਥੇ ਰਹਿਣ ਦਾ ਮੌਕਾ ਮਿਲ ਸਕੇ, ਕੋਈ ਕਾਰਨ ਬਣ ਸਕੇ। ਇੱਦਾਂ ਟਰਾਈ ਕਰੋ। ਇਹ ਦੂਜੇ ਪਾਸਿਓਂ ਆ ਕੇ ਤੁਸੀਂ ਜਦੋਂ ਵੜਦੇ ਆ ਤੇ ਗੌਰਮੈਂਟਾਂ ਸਹਿੰਦੀਆਂ ਨਹੀਂ। ਹੁਣ ਤਾਂ ਨਾਲੇ ਵੈਸੇ ਉਹਨਾਂ ਨੇ ਮਹੀਨਾ ਹੋ ਰਿਹਾ, ਸਾਰਾ ਬਾਰਡਰ ਬਣ ਜਾਣਾ। ਪਿਛਲੇ ਇੱਕ ਮਹੀਨੇ ਸਿਰਫ ਤਿੰਨ ਸੌ ਉਣਾਹਠ ਬੰਦੇ ਲੰਘੇ ਆ, ਉਹ ਵੀ ਫੜੇ ਗਏ ਸਾਰੇ, ਕੋਈ ਵੀ ਨਹੀਂ ਲੰਘ ਸਕਿਆ। ਜਿੱਥੇ ਪੱਚੀ ਪੱਚੀ ਹਜ਼ਾਰ ਰੋਜ਼ ਦਾ ਲੰਘਦਾ ਸੀ, ਇੱਕ ਮਹੀਨੇ ਸਿਰਫ ਤਿੰਨ ਸੌ ਉਣਾਹਠ ਲੋਕ ਇੱਥੇ ਵੜੇ ਆ ਔਰ ਸਾਰੇ ਫੜੇ ਗਏ ਔਰ ਸਾਰੇ ਤਕਰੀਬਨ ਡਿਪੋਰਟ ਹੋਣ ਲਈ ਤਿਆਰ ਬੈਠੇ ਹੋਣੇ ਆ ਜਾਂ ਹੋ ਗਏ ਹੋਣੇ ਆ। ਇੱਧਰ ਦੱਖਣ ਦੀ ਅਮਰੀਕਾ ਵੱਲ ਐਲ ਸਲਵਾਡੋਰ, ਪਨਾਮਾ ਤੇ ਜਿਹੜੇ ਦੂਸਰੇ ਦੇਸ਼ ਆ, ਉਹਨਾਂ ਦੇਸ਼ਾਂ ਦੇ ਲੋਕ ਤਾਂ ਰੋਜ਼ ਹੀ ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਜਾ ਰਹੇ ਆ।
ਜਦ ਤੱਕ ਸ- ਇਹ ਕੰਧ ਜਿਹੜੀ ਬਣ ਜਾਣੀ ਆ ਹੁਣ, ਉਹ ਤੋਂ ਬਾਅਦ ਤਾਂ ਹੱਥ ਲਾਉਣਾ ਮੁਸ਼ਕਲ ਹੋ ਜਾਊਗਾ। ਹੋ ਸਕਦਾ ਉਹਦੇ 'ਚ ਕਰੰਟ ਵੀ ਛੱਡ ਦੇਣ ਉਹ ਜਾਂ ਕੁਛ ਕਰ ਦੇਣ ਤਾਂ ਕਿ ਕੋਈ ਉਹਨੂੰ ਹੱਥ ਹੀ ਨਾ ਲਾ ਸਕੇ ਕੰਧ ਨੂੰ। ਔਰ ਬੜੇ ਅਫਸੋਸ ਦੀ ਗੱਲ ਆ ਕਿ ਜਿਹੜੇ ਲੋਕ ਆਏ, ਉਹਨਾਂ ਦਾ ਕੰਮ ਨਹੀਂ ਬਣਿਆ। ਔਰ ਵਾਹਿਗੁਰੂ ਮਾਫ ਕਰੇ, ਅਹ ਤੁਸੀਂ ਲੋਕ ਅੱਗੇ ਤੋਂ ਆਉਣਾ ਚਾਹੁੰਦੇ ਹੋ ਤਾਂ ਪੱਕੇ ਪੈਰੀਂ ਆਉਣਾ, ਇਹ ਐਵੇਂ ਰਸਤੇ ਟੱਪ ਟੱਪ ਕੇ ਨਾ ਆਵੋ, ਤੁਹਾਡਾ ਇੱਥੇ ਕੁਛ ਨਹੀਂ ਬਣਨਾ, ਫਿਰ ਮੁਸ਼ਕਲ ਹੋ ਜਾਏਗੀ। ਰੱਬ ਰਾਖਾ। ਤੁਹਾਡਾ।